ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਅ, ਜੜੀ ਬੂਟੀਆਂ ਬਾਰੇ ਗੱਲ ਕਰਦੇ ਹਾਂ, ਇੱਕ ਹੋਰ ਖਾਸ ਤਰ੍ਹਾਂ ਦਾ ਘਾਹ ਬਾਰੇ ਗੱਲ ਕਰਾਂਗੇ। ਖਸ ਘਾਹ ਬੋਲਦੇ ਆ, Vetiver ਬੋਲਦੇ ਨੇ ਇਹਨੂੰ। ਇਹ ਗ- ਜਿਹੜਾ ਘਾਹ ਹੈਗਾ, ਜਦੋਂ ਆਪਾਂ ਗਰਮੀ ਹੁੰਦੀ ਹੈ, ਗਰਮੀ ਨੂੰ ਘੱਟ ਕਰਨ ਵਾਸਤੇ ਇਹਨੂੰ ਜਿਹੜੀ ਉਹਨੂੰ ਮਤਲਬ ਕਮਰੇ ਨੂੰ ਮਹਿਕਦਾਰ ਬਣਾਉਣ ਵਾਸਤੇ ਜਿਹੜਾ ਕੂਲਰਾਂ ਦੇ ਪੈੜਾਂ ਵਿੱਚ, ਕੂਲਰ ਦੇ ਵਿੱਚ ਪੈੜ 'ਚ ਲਾਉਂਦੇ ਆ ਘਾਹ, ਉਹ ਜਿਹੜਾ ਲੱਗਦਾ ਹੈਗਾ ਅ, ਫੂਸ, ਉਹ ਜਿਹੜਾ ਘਾਹ ਹੈਗਾ ਉਹ ਖਸ ਘਾਹ ਹੈਗਾ। ਉਹ ਜਿਹੜੀ ਹੈਗੀ ਆ ਜਿਹੜਾ ਘਾਹ ਹੈਗਾ, ਸ- ਜਦੋਂ ਹਵਾ ਅ, ਪਾਣੀ ਜਦੋਂ ਗਿਰਦਾ ਉਹਦੇ ਰਾਹੀਂ, ਉਹ ਖੁਸ਼ਬੂ ਛੱਡਦਾ ਹੈਗਾ। ਉਹ ਜਿਹੜਾ ਘਾਹ ਹੈਗਾ ਕੀਮਤੀ ਘਾਹ, ਖਸ ਘਾਹ ਹੈਗਾ, ਉਹ ਕੂਲਰਾਂ ਦੇ ਪੈੜਾਂ ਵਿੱਚ ਪਰਦਿਆਂ ਦੇ ਰੂਪ ਵਿੱਚ ਲਾਇਆ ਜਾਂਦਾ ਹੈਗਾ। ਤਾਂ ਇਹ ਜਿਹੜਾ ਸੰਘਣਾ ਘਾਹ ਹੈਗਾ, ਤਾਂ ਇਹ ਜਿਹੜੀ ਇਹਦਾ ਤਣਾ ਥੱਲੇ ਹੁੰਦਾ, ਧਰਤੀ ਤੋਂ ਥੱਲੇ ਹੁੰਦਾ, ਅਤੇ ਉੱਥੇ ਹੀ ਮਤਲਬ ਸ਼ੂਟਸ ਫੁੱਟਦੇ, ਉੱਥੇ ਪੱਤੇ ਨਿਕਲਦੇ ਰਹਿੰਦੇ ਹੈਗੇ ਆ। ਤਾਂ ਜੜ੍ਹਾਂ ਸਪੰਜ ਵਰਗੀਆਂ ਹੁੰਦੀਆਂ ਅਤੇ ਖੁਸ਼ਬੂਦਾਰ ਹੁੰਦੇ ਜੜ੍ਹਾਂ ਜਿਹੜੀਆਂ, ਅਤੇ ਫੁੱਲ ਬੱਲੀਆਂ ਬੱਲੀਆਂ ਦੀ ਫੋਰਮ 'ਚ ਲੱਗਦੇ ਆ। ਜਿਹੜੇ ਫੁੱਲਾਂ ਦਾ ਕਲਰ ਹੁੰਦਾ ਭੂਰੇ ਲਾਲ ਕਲਰ ਹੁੰਦਾ ਹੈਗਾ ਮਤਲਬ, ਅਤੇ ਹੌਲੀ ਹੌਲੀ ਬੈਂਗਣੀ ਹੋ ਜਾਂਦਾ ਮਤਲਬ ਪੱਕ ਕੇ। ਅਤੇ ਖਸ ਦੀਆਂ ਜੜ੍ਹਾਂ ਜਿਹੜੇ ਵਪਾਰਕ ਤੌਰ 'ਤੇ ਵਰਤੇ ਜਾਂਦੇ, ਇਹ ਮਤਲਬ ਕਹਿਣ ਦਾ ਬਹੁਤ ਕੀਮਤੀ ਹੈ ਵਪਾਰਕ ਤੌਰ 'ਤੇ। ਇਹਨਾਂ 'ਚੋਂ ਤੇਲ ਨਿਕਲਦਾ, ਖਸ ਤੇਲ ਬੋਲਦੇ ਆ ਉਹਨੂੰ। ਸਾਬਣ ਬਣਾਉਣ ਵਾਸਤੇ, ਸਾਬਣ ਨੂੰ ਖੁਸ਼ਬੂਦਾਰ ਬਣਾਉਣ ਵਾਸਤੇ ਵਰਤਿਆ ਜਾਂਦਾ। ਸੈਂਟਾਂ ਅਤੇ ਇਤਰ ਫੁਲੇਲਾਂ ਵਿੱਚ ਵੀ ਉਹਨੂੰ ਪਾਇਆ ਜਾਂਦਾ ਉਸ ਤੇਲ ਨੂੰ। ਤਾਂ ਰੇਸ਼ੇਦਾਰ ਜੜ੍ਹਾਂ ਨਾਲ ਜਿਹੜੇ ਹੈਗੇ ਆ ਪਰਦੇ, ਜਿਵੇਂ ਆਪਾਂ ਡਿਸਕਸ ਕੀਤਾ, ਪਰਦੇ ਹੋ ਗਏ, ਚਿਕਾਂ ਹੋ ਗਈਆਂ, ਚਟਾਈਆਂ ਬਣਦੀਆਂ। ਉਸ ਚਟਾਈਆਂ ਜਦੋਂ ਹਵਾ ਕ੍ਰੋਸ ਕਰਦੀ ਹੈ ਤਾਂ ਉਹ ਮਤਲਬ ਕਹਿੰਦਾ ਮਹਿਕਦਾਰ ਹਵਾ ਹੁੰਦੀ ਆ, ਅਤੇ ਸਾਨੂੰ ਉਹ ਜਿਹੜੀ ਖੁਸ਼ਬੂ ਹੈਗੀ, ਜਦੋਂ ਅਸੀਂ ਕੂਲਰ ਲਾਉਂਦੇ ਹਾਂ, ਜਦੋਂ ਜਿਹੜੇ ਉਹਦੇ ਪਰਦੇ 'ਚ ਪਾਣੀ ਨਿਕਲਦਾ, ਉਹ ਖੁਸ਼ਬੂ ਆਉਂਦੀ ਹੈ ਬਹੁਤ ਸੋਹਣੀ। ਉਹ ਜਿਹੜਾ ਘਾਹ ਹੈਗਾ Vetiver ਘਾਹ ਹੈਗਾ, ਖਸ ਘਾਹ ਬੋਲਦੇ ਆ ਉਹਨੂੰ, ਇਹ ਸਮਝਣਾ ਪੈਣਾ ਸਾਨੂੰ। ਤਾਂ ਇਹ ਜਿਹੜਾ ਘਾਹ ਹੈਗਾ ਪਸ਼ੂਆਂ ਦੇ ਚਾਰੇ ਲਈ ਬਹੁਤ ਵਧੀਆ ਕੰਮ ਕਰ ਸਕਦਾ। ਆਪਾਂ ਨੂੰ ਇਹ ਘਾਹ ਨੂੰ ਮਤਲਬ ਕਹਿਣ ਦਾ ਜਿੱਥੇ ਅਵਾਰਾ ਪਸ਼ੂ ਫਿਰਦੇ, ਜੇ ਆਪਾਂ ਇਸ ਘਾਹ ਨੂੰ ਵੀ ਕਿਤੇ ਕਿਤੇ ਲਾਇਆ ਜਾਵੇ ਤਾਂ ਉਹਨਾਂ ਦੀ ਜਿਹੜੀ ਜਿਹੜੀ ਖੁਰਾਕ ਆ ਉਹ ਪੂਰਤੀ ਹੋ ਸਕਦੀ ਹੈਗੀ ਆ। ਅਤੇ ਬਾਕੀ ਜਿਹੜਾ ਜਿਵੇਂ ਦੱਸਿਆ ਹੈਗਾ, ਜਿਹੜੇ ਅੱਜ ਕੱਲ੍ਹ ਕੂਲਰਾਂ ਦੇ ਪੈਡ ਜਿਹੜੇ ਬਣਾਏ ਜਾਂਦੇ ਹੈਗੇ ਆ, ਉਹ ਜਿਹੜੇ ਉਹ ਜਿਹੜੇ ਘਾਹ ਹੈਗਾ ਉਹ ਇਹ ਖਾਸ ਘਾਹ ਹੈਗਾ, ਇਸ ਲਈ ਬੜੀ ਬੜਾ ਵਧੀਆ ਹੈਗਾ। ਇਹਦੀ ਖੁਸ਼ਬੂ ਸੋ ਬਹੁਤ ਸੋਹਣੀ ਹੈ ਘਾਹ ਦੀ, ਅਤੇ ਸਾਨੂੰ ਸਮਝਣਾ ਪੈਣਾ ਇਹ ਜੜੀ ਬੂਟੀਆਂ ਜਿਹੜੀਆਂ ਘਾਹ ਖਤਮ ਹੁੰਦੇ ਤੁਰੇ ਜਾ ਰਹੇ, ਇਹਨਾਂ ਨੂੰ ਸਾਂਭਣ ਦੀ ਲੋੜ ਹੈਗੀ ਸਾਨੂੰ।